ਲਤੇ ਗਦੀ ਸਾੰਦਾ ਵਾਲੇ ਭੇਰ ਦੇ ਕੀ ਜਾ ਕੇ ਮਠੀਏ ਆਵਾ ਗੌਣ ਜਿੱਥੇ ਵੀ ਬਾਤ ਧੌੜ ਵਰਦੀ ਜੋ ਪੱਕਿਆਂ ਦੇ ਪੈਂਦੇ ਆਪਣਾ ਕੇ ਮਠੀਏ ਹੋ ਜਿਵੇਂ ਭੁਖਾ ਸ਼ੇਰ ਕੋਈ ਸ਼ਿੰਕਾਰ ਨਾ ਪਤਾ ਹੋ ਪੁੱਤ ਛੀੜੀਆਂ ਦੇ ਲਾਉਂਦੇ ਇਦਾਂ ਜੱਫ ਬਲੀਏ ਲੱਖ ਲੱਖ ਲਗੂ ਕਲੀ ਕਲੀ ਰੇੜ ਤੇ ਹੋ ਬੱਚੂਆ ਨੇ ਪਿੰਡ ਹੋਣਾ ਕੱਪ ਬਲੀਏ ਓ ਯਾਰ ਪਤਾ ਹੈ ਗੱਲ ਕੀ ਹੈ ਮੈਂ ਵੀ ਇੰਨਾ ਪਿੰਡਾਂ ਦਾ ਇੰਨਾ ਮਾਨਸਾ ਏਰੀਆ ਦਾ ਉਨੇ ਮੈਨੂੰ ਭਰਾਵਾ ਕੋਲੇ ਭਰਾਵਾ ਮੂੰਹ ਖੜ ਨਹੀਂ ਦਿੰਦੇ ਕੋਈ ਕੈਮਰਾ ਲੈ ਕੇ ਆ ਗਿਆ ਕੋਈ ਕਿਵੇਂ ਲੈ ਗਿਆ ਮੈਂ ਤਾਂ ਤੁਹਾਡਾ ਆਪਦਾ ਜਵਾਕਾ ਇੱਥੇ ਇੰਨਾ ਪਿੰਡਾਂ ਚ ਗਿਆ ਤੁਹਾਡੇ ਕੋਲ ਹੀ ਆਈ ਜਾਣਾ ਆਪਾਂ ਤਾਂ ਸਟਾਰ ਕਲਾਕਾਰ ਬਣ ਕੇ ਆਏ ਨਹੀਂ ਮੈਂ ਤਾਂ ਅੱਜ ਖੁਸ਼ੀ ਹੈ ਵੀ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ ਆਪਣੇ ਪਿੰਡਾਂ ਚ ਹੋ ਰਿਹਾ ਆਪਣੀ ਯੰਗ এজ ਵਾਸਤੇ ਹੋ ਰਿਹਾ ਨਾ ਬਹੁਤ ਵਧੀਆ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਬੁਲਾਉਣ ਤੇ ਬੱਚੂਆਣਾ ਪਿੰਡ ਤੇ ਤਾਂ ਪਹਿਲੀ ਸੰਤਾਂ ਦੀ ਬਹੁਤ ਕਿਰਪਾ ਪਰਮਾਤਮਾ ਦੀ ਬਹੁਤ ਕਿਰਪਾ ਦੂਰੋਂ ਦੂਰੋਂ ਸੰਗਤ ਚੱਲ ਕੇ ਇੱਥੇ ਆਉਂਦੀ ਹੈ ਸ਼ੁਕਰੀਆ ਤੁਹਾਡੇ ਸਾਰਿਆਂ ਦੇ ਪਿਆਰ ਦਾ ਅੱਜ ਤੁਸੀਂ ਮੈਨੂੰ ਵੀ ਇੱਥੇ ਖਿੱਚ ਲਿਆ ਜੀ ਇਸ ਨਗਰੀ ਤੇ ਮੈਂ ਕਾਫੀ ਟਾਈਮ ਪਹਿਲਾਂ ਹੋਂ ਦੀ ਕੋਸ਼ਿਸ਼ ਕੀਤੀ ਸੀ ਮੈਥੋਂ ਕਿਸੇ ਕਾਰਨਾ ਕਰਕੇ ਆਇਆ ਨਹੀਂ ਗਿਆ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦੇ ਸੱਦੇ ਲਈ ਜੀ ਤੇ ਪਰਮਾਤਮਾ ਨੂੰ ਇਹੀ ਦੁਆ ਕਰਦਾ ਵੀ ਦਿਨਰ ਦੁੱਗਣੀ ਰਾਤ ਚੌਕਣੀ ਤਰੱਕੀ ਕਰੋ ਜੀ ਸਾਰੇ ਤੇ ਬਸ ਇੰਨੀ ਇੱਕ ਗੱਲਾਂ ਕਰਦਾ ਜੀ ਫਤਿਹ ਪ੍ਰਵਾਨ ਕਰਿਓ ਬੋਲੇ ਸੋ ਨਿਹਾਲ ਹੈਲੋ ਵੀਰ ਜੀ ਗਾਣਾਂ ਦਾ ਸੁਣਾ ਦੇ ਇੱਕ ਇੱਕ ਦਾ ਟੱਪਾ ਗਾਣਾ ਨਾ ਹੁਣ ਆ ਜਾ ਚੱਲ ਕਬੱਡੀ ਵਾਲੀ ਸੁਣਾ ਦੇ ਇੱਕ ਯਾਰ ਸ਼ਾਂਤ ਹੀ ਕਰ ਲੋ ਫਿਰ ਉਹ ਬਹਿ ਜਾ ਭਰਾਵਾ ਬਹਿ ਜਾ ਇੱਥੋਂ ਹੀ ਥੋੜੇ ਜੁਈ ਆ ਮੈਂ ਸਲਵਾਨ ਕਾਂਤਾ ਨਹੀਂ ਆ ਗਿਆ ਕੋਈ ਠੀਕ ਹੈ ਨਾ ਆਪਾਂ ਆਮ ਜੇ ਬੰਦੇ ਆ ਭਾਈ ਲਾ ਲਓ ਥੱਲੇ ਕਰ ਲੋ ਉਹ ਵੀ ਤੁਹਾਡੇ ਭਰਾ ਹੀ ਨੇ ਉਹਨਾਂ ਨੂੰ ਦੇਖ ਲੈਣ ਦੇ ਤੋਂ ਨੂੰ ਥਾਲਿਆਂ ਨੂੰ ਤਾਂ ਥੋੜੇ ਥੋੜੀ ਆਉਣਗੇ ਤਾਨੂੰ ਬਾਹ ਫੜ ਕੇ ਬਾਹਰ ਹੀ ਲੈ ਜਾਓ ਯਾਰ ਬਹਿ ਜਾ ਵੀਰ ਬਣ ਕੇ ਬਹਿ ਜਾ ਸ਼ੈਡ ਦੇ ਹੋ ਜਾ ਸ਼ੈਡ ਦੇ ਬਹਿ ਜਾ ਵੀਰ ਬਹਿ ਜਾ ਭਰਾਵਾਂ ਤੂੰ ਪਿਆਰ ਮੁਹੱਬਤ ਨਾਲ ਛੋਟਾ ਭਰਾ ਕਹੀ ਜਾਂਦਾ ਬੇਨਤੀ ਕਹੀ ਜਾਂਦਾ ਵੀਰ ਬਣ ਕੇ ਬਹਿ ਜਾ ਉਹ ਵੀ ਭਾਈ ਨੇ ਆਪਣੇ ਸਾਰੇ ਅੱਗੇ ਵਿੱਚ ਖੜੇ ਕੀ ਹਾਲ ਚਾਲ ਅੰਦਰ ਆਇਓ ਠੀਕ ਠਾਕ ਹੋ ਜੀ ਚਲੋ ਸੁਣਾ ਕੇ ਜਾਨ ਨੂੰ ਦੋਕ ਲੈਣਾ ਤੁਸੀਂ ਇੰਨਾ ਮਾਨ ਕਰਤਾ ਕਬੱਡੀ ਵਾਲਾ ਗਾਣਾ ਸੁਣਿਆ ਸੀ ਮੇਰਾ ਕਿ ਨਹੀਂ ਸੁਣਿਆ ਚੱਲ ਸਣਾ ਅੱਗੇ ਜਾਨਾਂ ਦੋ ਲੈਣਾ ਠੀਕ ਹੈ ਹਾਊ ਟੀਵੀ ਉੱਤੇ ਰਹੇ ਆਈਪੀਐਲ ਦੇਖਦੀ ਸੰਦਾਂ ਵਾਲੇ ਭੇਰ ਦੇ ਕੀ ਜਾ ਕੇ ਮਿੱਠੀਏ ਆਵਾ ਗੌਣ ਜਿੱਥੇ ਵੀ ਬਾਤ ਧੌੜ ਵਰਦੀ ਜਿਉ ਪੱਕਿਆਂ ਦੇ ਪੈਂਦੇ ਜੇ ਮੈਂ ਭੁਖਾ ਸ਼ੇਰ ਕੋਈ ਸ਼ਿੰਕਾਰ ਨਾ ਪਤਾ ਹਉ ਪੁੱਤ ਸ਼ੀੜੀਆਂ ਦੇ ਲਾਉਂਦੇ ਇਦਾਂ ਜੱਫ ਬਲੀਏ ਲੱਖ ਲੱਖ ਲਗੂ ਕਲੀ ਕਲੀ ਰੇੜ ਤੇ ਹਉ ਬੱਚੂਆਂ ਨੇ ਪਿੰਡ ਹੋਣਾ ਕੱਪ ਬਲੀਏ ਹਲੋ ਬਹੁਤ ਬਹੁਤ ਸਤਿ ਮੁਸੇਵਾਲਾ ਸਾਡਾ ਸਕਾਰਜੋ ਵੀਰ ਜੋ ਉਸ ਟਾਈਮ ਨਾਲ ਉਹ ਟਾਈਮ ਲੱਗੇ ਪਹੁੰਚਿਆ ਬਹੁਤ ਬਹੁਤ ਧੰਨਵਾਦ ਸਤਿ ਮੁਸੇਵਾਲੇ ਦਾ ਸਾਰੇ ਨਗਰ ਨਿਵਾਸੀਆਂ